ਇਹ ਜੀ ਬੀਤੀ 20 ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬਾਡੀ ਬੁੱਧਾ ਪਿੰਡ ਦੇ ਕੋਲ ਇੱਕ ਡੈੱਡ ਬਾਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ, ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ ਹੋਇਆ ਹੈ। ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਜਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬਾਡੀ ਇੱਕ ਮੁਕੇਸ਼ ਕੁਮਾਰ ਸਨ of Satpal Singh Jalandhar ਦੀ ਸੀਗੀ। ਤੇ ਜਦੋਂ ਹੋਰ ਡੂੰਘਾਈ 'ਚ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ, ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ ਜਲੰਧਰ ਦਾ ਹੀ ਰਹਿਣ ਵਾਲਾ ਸੀ, ਅਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀ ਮਾਰਟ ਜਲੰਧਰ ਦੇ ਵਿੱਚ ਜਿਹੜੇ ਕੰਮ ਕਰਦੇ ਸੀਗੇ। ਤੇ ਉੱਥੇ ਇਹਨਾਂ ਦੇ ਜਿਹੜੇ ਆਪਸ 'ਚ ਰਿਲੇਸ਼ਨ ਡਿਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ। ਸੋ ਇਹ ਜਿਹੜਾ ਮਰਨ ਵਾਲਾ ਸੀਗਾ, ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ, ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ। ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਵੀ ਇਹਨੂੰ ਜਿਹੜਾ ਇਹਦਾ ਕੰਡਾ ਕੱਢ ਦਿੱਤਾ ਜਾਵੇ।